ਕੁੜੀ ਆਪਣੇ ਤੇ ਸੁਹਾਗੇ ਗਾ ਤੁਰੇ ਆਪਣੇ ਤੇ ਸੁਹਾਗੇ ਗਾ ਕੁੜੀ ਆਪਣੇ ਤੇ ਸੋਈ ਸੋਈ ਮੇਰਾ ਨਾਮ ਜੀ ਡਾਕਟਰ ਗੁਰਿੰਦਰਪਾਲ ਸਿੰਘ ਜੁਸ ਨੇ ਅਮਰੀਕਾ ਤੋਂ ਆਇਆ ਪਰ ਮੈਂ ਇਸੇ ਪੁਸ਼ਪੁਰੀ ਸੀ ਵਟ ਆਇਆ ਅਸੀਂ ਇੱਥੇ ਸ਼ੁਰੂ ਤੋਂ ਰਹਿੰਦੇ ਨੇ ਅਸੀਂ ਇਕੱਠੇ ਖੇਡਦੇ ਰਹਿਆ ਬਚਪਨ ਤੋਂ ਸਾਰੇ ਤੇ ਤਕਰੀਬਨ 25 26 ਸਾਲ ਤੋਂ ਅਮਰੀਕਾ ਚਾ ਤੇ ਸ਼ੁਰੂ ਤੋਂ ਹੀ ਤੁਹਾਡਾ ਲਿਖਣ ਦਾ ਸ਼ੌਂਕ ਸੀ ਕੇਸਰੀ ਫਿਲਮ ਜਿਹੜੀ ਬਣੀ ਉਹ ਮੇਰੀ ਕਹਾਵਤੀ ਬਣੀ ਅਕਸ਼ੇ ਕੁਮਾਰ ਦੀ ਸਰ ਅਸੀਂ ਉੱਥੇ ਗੁਰਦਰਤ ਸਾਹਿਬ ਵੀ ਬਣਾ ਦਿੱਤਾ ਹੈ ਦੋ ਰਾਖਾ ਅਖਬਰ ਦੇ ਨਾਲ ਬਿਲਕੁਲ ਤੇ ਕੱਲ ਰਾਤੀ ਮੈਂ ਵਾਪਸ ਆਇਆ ਹਾਂ ਗੁਰਨਾਨਕ ਸਾਹਿਬ ਜੀ ਨੇ ਜਦੋਂ ਉਦਾਸੀਆਂ ਕੀਤੀਆਂ ਸੰਮੱcke ਮਦੀਨੇ ਗਏ ਉਸ ਤੋਂ ਬਾਅਦ ਬਗਦਾਦ ਦੇ ਵਿੱਚ ਉਹਨਾਂ ਦੀ ਯਾਰਚੇ ਗੁਰਦੁਆਰਾ ਸਥਾਪਿਤ ਕੀਤਾ ਗਿਆ ਸੀ ਜੋ ਕਿ 1520 ਵਿੱਚ ਬਣਿਆ ਸੀ ਪਰ ਹਾਲਾਤ ਖਰਾਬ ਹੋਣ ਕਰਕੇ ਉਹਨੂੰ ਉਠਾ ਦਿੱਤਾ ਗਿਆ ਕਿਉਂਕਿ ਉੱਥੇ ਸਾਰੇ ਕੱਟੜ ਇੱਕੋ ਹੀ ਤਬਕਾ ਰਹਿੰਦਾ ਹੈ ਪਰ ਅਸੀਂ ਉਹਨਾਂ ਨਾਲ ਸੰਪਰਕ ਕਰਕੇ ਹੁਣ ਦੁਬਾਰਾ 4 ਦਿਨ ਲਾ ਕੇ ਉਹਨਾਂ ਨੂੰ ਹਰੀ ਡਿਟੇਲ ਦਿੱਤੀ ਹੈ ਤੇ ਉਹ ਇਸ ਗੱਲ ਲਈ ਰਾਜ਼ੀ ਹੋ ਗਏ ਹਨ ਕਿ ਅਸੀਂ ਉੱਥੇ ਦੁਬਾਰਾ ਗੁਰਦੁਆਰਾ ਸਾਹਿਬ ਬਣਾ ਦਈਏ ਤੇ तकरीबन ਤੁਸੀਂ ਕਹ ਲੋ 550 ਸਾਲ ਦੇ ਵਿੱਚ ਪਹਿਲੀ ਵਾਰੀ ਪਰਸੋਂ ਅਸੀਂ ਉੱਥੇ ਨਿਸ਼ਾਨ ਸੱਬ ਛਲਾ ਕੇ ਆਏ ਹਾਂ ਅਰਦਾਸ ਕਰਕੇ ਇਹ ਪਹਿਲੀ ਵਾਰੀ ਇਤਿਹਾਸ ਦਾ ਮੌਕਾ ਹੈ ਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਇੱਕ ਆਕਾਸ਼ ਆਪਣਾ ਆਗਮਨ ਦਿਵਸ ਮਨਾ ਰਹੇ ਹਾਂ ਤੇ ਕਿਉਂਕਿ ਭਗਤ ਜੀ ਨੇ ਇਹ ਸਾਰੀ ਬਾਣੀ ਜਿਹੜੀ ਗੁਰੂ ਗ੍ਰੰਥ ਸਾਹਿਬ 'ਚ ਸ਼ਾਮਲ ਕੀਤੀ ਗੁਰੂ ਨਾਨਕ ਸਾਹਿਬ ਜੀ ਨੇ ਕੀਤੀ ਸੀ ਉਹਨਾਂ ਨੇ ਕਿਸੇ ਧਰਮ ਦਾ ਅਲੱਗ ਨਹੀਂ ਕੀਤਾ ਉਹਨਾਂ ਨੇ ਇਹ ਦੇਖਿਆ ਵੀ ਇੱਕ ਅਕਾਲ ਪੁਰਖ ਰੱਬ ਨਾਲ ਕੌਣ ਜੁੜਿਆ ਹੈ ਕਿਉਂਕਿ ਉਹ ਹੋਰ ਨਾਮ ਇੱਕ ਹੀ ਹਨ ਤੇ ਅੱਲਾ ਕਹ ਲੋ ਖੁਦਾ ਕਹ ਲੋ ਰਾਮ ਕਹ ਲੋ ਭਗਵਾਨ ਕਹ ਲੋ ਪਰਮਾਤਮਾ ਕਹ ਲੋ ਹੈ ਇੱਕ ਹੀ ਹੋਰ ਨਾਮ ਅਸੀਂ ਵੱਖ-ਵੱਖ ਦਿੱਤੀ ਹੋਈ ਹੈ ਤੇ ਗੁਣਾਂਨਿੰਗ ਸਭ ਨੇ ਉਹ ਬਾਨੀ ਨੂੰ ਇਕੱਠਾ ਕੀਤਾ ਤੇ ਜਿੱਦਾਂ ਉਹ ਜਿਹੜੇ ਨਾਮ ਤੇ ਦਰਜ ਹੈ ਉੱਪਰ ਲਿਖਿਆ ਹੈ ਭਗਤਬਾਨੀ ਪਰ ਗੁਰੂ ਗਰੰਥ ਸਾਹਿਬ ਦੇ ਜਿੰਨੇ ਵੀ ਭਗਤਾਂ ਦੀ ਜਾਂ ਮਹਾਪੁਰਸ਼ਾਂ ਦੀ ਬਾਣੀ ਦਰਜ ਹੈ ਉਹ ਸਾਰੇ ਗੁਰੂ ਸਮਾਨ ਹਨ ਅਸੀਂ ਇਸ ਲਈ ਕਿਨੇ ਗੁਰੂ ਮਾਨਿਓ ਗ੍ਰੰਥੀਸਤਾ ਮਤਲਬ ਹੈ ਵੀ ਉਸ ਜਿਹੜਾ ਵੀ ਸ਼ਾਮਲ ਹੋ ਉਸ ਦਾ ਲੈਵਲ ਗੁਰੂ ਸਾਹਿਬਾਂ ਦੇ ਬਿਲਕੁਲ ਬਰਾਬਰ ਹੈ ਔਰ ਚ ਕੋਈ ਉੱਚ ਨੀਚ ਨਹੀਂ ਹੈ ਤੇ ਉਹਨਾਂ ਨੇ ਬਹੁਤ ਸੋਹਣਾ ਆਪਣੀ ਬਾਣੀ ਚ ਵੀ ਬੜਾ ਖੁਸ਼ੀਤ ਕਿਹਾ ਮਰੁਖਤਾਨੂ ਸਹੀ ਰਸਤੇ ਤੇ ਚੱਲਣ ਵਾਸਤੇ ਕਿ ਅਜਿਹਾ ਉਹਨੇ ਪਈ ਸਾਹਮਣੇ ਐਜੂਕੇਸ਼ਨ ਦੀ ਗੱਲ ਕੀਤੀ ਹੈ ਦੁਨੀਆਂ ਦੇ ਵਿੱਚ ਸਿੱਖ ਪੰਜਵੇਂ ਨੰਬਰ ਤੇ ਹਨ ਇਸੇ ਮੇਨ ਨੰਬਰ ਤੇ ਆਂਦੀ ਹੈ ਯਹੂਦੀ ਕੌਮ ਜਿਹੜੀ ਆਬਾਦੀ ਚ ਬਹੁਤ ਥੋੜੀ ਹੈ ਪਰ ਉਹ ਅੱਜ ਕਾਮਜਾਬ ਕਿਉਂ ਹੈ ਕਿਉਂਕਿ ਉਹਨਾਂ ਦੀ ਐਜੂਕੇਸ਼ਨ ਸਿਸਟਮ ਸਭ ਤੋਂ ਉੱਪਰ ਹੈ ਤੇ ਜੀ ਸਾਡੀ ਇੰਡੀਆ ਦੀਆਂ ਕਮਿਊਨਿਟੀਆਂ ਵਿੱਚ ਸਾਰੀਆਂ ਆਪਣੇ ਬੱਚਿਆਂ ਨੂੰ ਪੜਾ ਲਿਖਾ ਕੇ ਵੱਡੇ ਅਫਸਰ ਬਣਾਣਗੇ ਤਾਂ ਹਰ ਕੋਈ ਤਰੱਕੀ ਕਰਨ ਕੀ ਉੱਪਰ ਜਾ ਸਕਦਾ ਹੈ ਤੇ ਮੈਂ ਹੀ ਕਵਾਂਗਾ ਅੱਜ ਦੇ ਸਪੈਸ਼ਲ ਜਿਹੜਾ ਗੁਰਪੁਰਬ ਬਣਾ ਰਿਹਾ ਮਨਾਇਆ ਰਿਹਾ ਆਗਮਨ ਦਿਵਸ ਮਨਾ ਰਿਹਾ ਉਰ ਤੇ ਸਭ ਸਿਰਮ ਸਾਂਜੀ ਵਾਲਦਾ ਦੇ ਨਾਲ ਇਕੱਠੇ ਹੋ ਕੇ ਰਲ ਮਿਲ ਕੇ ਅੱਗੇ ਚੱਲਣ ਜਿੰਨੀ ਦੇ ਅਸੀਂ ਆਪਸ ਵਿੱਚ ਲੜਾਈ ਝਗੜੇ ਖਤਮ ਨਹੀਂ ਕਰਾਂਗੇ ਅਸੀਂ ਅੱਗੇ ਨਹੀਂ ਵਧ ਸਕਦੇ ਸਭ ਨੂੰ ਨਾਲ ਲੈ ਕੇ ਅੱਗੇ ਚੱਲਣਾ ਚਾਹੀਦਾ ਮੇਰਾ ਇਹ ਹੀ ਸੰਦੇਸ਼ ਹੈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੁਹਾਨੂੰ ਅੱਜ ਮੈਂ ਹਕੂਮਤ ਰਾਏ ਪ੍ਰਧਾਨ ਸ਼੍ਰੀ ਗੁਰ ਰਵਦਾਸ ਨੌਜਵਾਨ ਸਭਾ ਹੈਡ ਆਫ ਹੈਡ ਆਫਿਸ ਪੁਸ਼ਪੁਰਾ ਤੋਂ ਸਾਰੀ ਸੰਗਤ ਨੂੰ ਜਗਰੂ ਦੇਵ ਧਨਗੁਰ ਦੇਵ ਕਹਿੰਦਾ ਵਾਂ ਤੇ ਅੱਜ ਦੇ ਜਨਮ ਦਿਹਾੜੇ ਦੀ ਮਹਾਰਾਜ ਦੇ ਆਗਮਨ ਪਰਬ ਦੀ ਸਾਰੇ ਹੀ ਸ਼ਹਿਰ ਵਾਸੀਆਂ ਉੱਤੇ ਪੂਰੇ ਹੀ ਵਿਸ਼ਵ ਨੂੰ ਲੱਖ ਲੱਖ ਵਧਾਈ ਦਿਨਾ ਵਾਂ ਅੱਜ ਦਾ ਜਿਹੜਾ ਸ਼ੁਭ ਪਰਵ ਹੈ ਉਹ ਇੱਥੇ ਰਵਿਦਾਸ ਗੁਰੂਵਦਾਸ ਮੰਦਿਰ ਹੈੱਡ ਆਫਿਸ ਸ਼ੁਭ ਪਰਵ ਵਿੱਚ ਬੜੇ ਹੀ ਸ਼ਰਧਾ ਦੇ ਭਾਵਨਾ ਨਾਲ ਸ਼ਹਿਰ ਦੇ ਆ ਬਸ ਵਕਤ ਜਥੇ ਬੰਦਿਆਂ ਲੋ ਇਕੱਠ ਦੇ ਨਾਲ ਬੜੀ ਸ਼ਰਧਾ ਦੇ ਭਾਵਨਾ ਨਾਲ ਮਨਾਇਆ ਜਾ ਰਿਹਾ ਤੇ ਮਨਾਇਆ ਜਾ ਰਿਹਾ ਜੀ ਇੱਥੇ ਹੁਣ ਕੀਰਤਨ ਦਰਬਾਰ ਸਜਾਏ ਗਏ ਨੇ ਗੁਰੂ ਮਹਾਰਾਜ ਦਾ ਜਿਹੜਾ ਲੰਗਰ ਆ ਉਹ ਸੇਰ ਤੋਂ ਹੀ ਬੜੀ ਸ਼ਰਧਾ ਭਾਵਨਾ ਨਾਲ ਟੁੱਟ ਚੱਲ ਰਿਹਾ ਜਗਾ ਤੇ ਰਾਤੀ 12 ਵਜੇ ਤੱਕ ਚੱਲੇਗਾ ਤੇ ਸਾਰੀ ਸੰਗਤਾਂ ਦੇ ਇਹਦੀ ਕਰਨਾ ਵਾ ਕਿ ਮੰਦਿਰ ਚ ਆ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ